ਜ਼ਿਲ੍ਹਾ ਮੁਕਤਸਰ ਪਿੰਡ ਬੜਿੰਗ ਖੇੜਾ ਦੇ ਨੌਜਵਾਨ ਦੀ Canada ਦੇ ਵਿੱਚ ਸੜਕ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋ ਗਈ। ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਜਿਹੜੀ ਸ਼ੋਕ ਦੀ ਲਹਿਰ ਦੌੜ ਗਈ ਹੈ ਅਤੇ ਉਸ ਦੇ ਪਿੰਡ ਪਰਿਵਾਰ ਦੇ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ, ਜਿਨ੍ਹਾਂ ਨੇ ਇਸ ਐਕਸੀਡੈਂਟ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਹੈ ਕਿ ਕਿਵੇਂ ਜਿਹੜਾ ਗੁਰਪ੍ਰੀਤ ਸਿੰਘ ਦਾ ਐਕਸੀਡੈਂਟ ਹੋਇਆ ਹੈ ਅਤੇ ਉਹ ਉੱਥੇ ਕੀ ਕੰਮ ਕਰਦਾ ਸੀ। ਦਰਅਸਲ 4 ਸਾਲ ਪਹਿਲਾਂ ਚੰਗੇ ਭਵਿੱਖ ਲਈ ਗੁਰਪ੍ਰੀਤ Canada ਦੇ ਵਿੱਚ ਗਿਆ ਸੀ ਅਤੇ Canada ਦੇ ਵਿੱਚ ਟੈਕਸੀ ਚਲਾਉਣ ਦਾ ਕੰਮ ਕਰਦਾ ਸੀ, ਪਰ ਸਨੋ ਦੇ ਉੱਤੇ ਉਸ ਦੀ ਟੈਕਸੀ ਤਿਲਕ ਜਾਂਦੀ ਹੈ, ਜਿਸ ਨਾਲ ਉਸ ਦੀ ਗੱਡੀ ਜਿਹੜਾ ਟਰੱਕ ਦੇ ਵਿੱਚ ਜਾ ਵੱਜਦੀ ਹੈ ਅਤੇ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਗੁਰਪ੍ਰੀਤ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਪਰ ਹੁਣ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਹੈ ਅਤੇ ਪਰਿਵਾਰ ਉਸ ਦੀ ਦੇਹ ਨੂੰ ਮੰਗਾਉਣ ਲਈ ਸਰਕਾਰ ਤੋਂ ਅਪੀਲ ਕਰ ਰਿਹਾ ਹੈ ਕਿ Canada ਤੋਂ ਉਸ ਦੀ ਦੇਹ ਪਿੰਡ ਵਾਪਸ ਲਿਆਂਦੀ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਦੇ ਚਾਚਾ ਨੇ ਜਿਹੜੀ ਅਪੀਲ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਗੁਰਪ੍ਰੀਤ ਕਿਵੇਂ 4 ਸਾਲ ਪਹਿਲਾਂ Canada ਦੇ ਵਿੱਚ ਗਿਆ ਸੀ ਅਤੇ ਉਸ ਤੋਂ ਬਾਅਦ ਉਹ ਵਧੀਆ ਕੰਮ ਵੀ ਕਰਦਾ ਸੀ, ਪਰ ਇੱਕ ਦਰਦਨਾਕ ਹਾਦਸੇ ਨੇ ਕਿਵੇਂ ਉਸ ਦੀ ਜਾਨ ਲੈ ਲਈ। ਆਓ ਸੁਣੋ ਤੁਸੀਂ ਵੀ ਕੀ ਕਹਿਣਾ ਹੈ ਗੁਰਪ੍ਰੀਤ ਦੇ ਚਾਚਾ ਦਾ।
ਆਪਣੇ ਬੇਟੇ ਦਾ ਨਾਮ ਗੁਰਪ੍ਰੀਤ ਸਿੰਘ ਸੀਗਾ ਜੀ। 29 ਸਾਲ ਏਜ ਸੀਗੀ ਇਹਦੀ ਤੇ 4 ਸਾਲ ਹੋ ਗਏ ਸੀ Canada ਗਏ ਨੂੰ ਇਹਨੂੰ। ਵਰਕ ਪਰਮਿਟ ਤੇ ਸੀਗਾ।
ਕੀ ਕੰਮ ਕਰਦਾ ਸੀ?
ਉਹ ਟੈਕਸੀ ਚਲਾਉਂਦਾ ਸੀ, ਡਰਾਈਵਰ ਸੀ ਜੀ।
ਕੀ ਲੱਗਦਾ ਉਹਦਾ ਮਰਡਰ ਹੋਇਆ ਜਾਂ ਐਕਸੀਡੈਂਟ?
ਨਹੀਂ, ਉਹਦਾ ਐਕਸੀਡੈਂਟ ਹੀ ਹੋਇਆ ਜੀ। ਜਿੰਨੀ ਸਾਨੂੰ ਖਬਰ ਹੈ ਜੀ, ਐਕਸੀਡੈਂਟ ਹੀ ਹੋਇਆ ਜੀ। ਵੀ ਆ ਰਿਹਾ ਸੀ ਵਾਪਸ ਜੀ, ਗੱਡੀ ਸਕਿੱਟ ਕਰ ਗਈ ਸਨੋ ਤੋਂ, ਐਕਸੀਡੈਂਟ ਹੀ ਹੋਇਆ ਜੀ ਉਹਦਾ।
ਤਾਂ ਤੁਹਾਨੂੰ ਸੂਚਨਾ ਕਿੰਨੇ ਕੁ ਵਜੇ ਮਿਲੀ, ਕਿੰਨੇ ਕੁ ਵਜੇ ਕੱਲ੍ਹ ਜੇ ਆਪਾਂ ਦੇਖੀਏ ਕਿਉਂਕਿ ਆਪਣੇ ਰਾਤ ਹੁੰਦੀ ਹੈ, ਉੱਧਰ ਦਿਨ ਹੁੰਦਾ, ਤਾਂ ਕਿੰਨੇ ਕੁ ਵਜੇ ਦੀ ਘਟਨਾ?
ਸਾਨੂੰ ਰਾਤ ਨੂੰ 10 ਕੁ ਵਜੇ ਖਬਰ ਮਿਲੀ ਹੈ ਜੀ।
ਇਹ ਕਿੰਨੇ ਸਾਲ ਪਹਿਲਾਂ ਗਿਆ ਸੀ?
4 ਸਾਲ ਹੋ ਗਏ ਜੀ।
ਤਾਂ ਕੀ ਕਹਿਣਾ ਚਾਹੋਗੇ ਬੋਡੀ?
ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਅਪੀਲ ਇਹੀ ਕਰਦੇ ਹਾਂ ਜੀ, ਸਾਡੇ ਬੱਚੇ ਦੀ ਬੋਡੀ ਸਾਡੇ ਕੋਲ ਪਹੁੰਚੇ ਜੀ, ਵੀ ਆਪਦੇ ਹੱਥੀਂ ਅਸੀਂ ਸਾਰੇ ਕਾਰਜ ਕਰ ਸਕੀਏ ਜੀ।